Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਪੰਜਾਬ ਦੇ ਵਿੱਚ ਪੀਆਰਟੀਸੀ ਤੇ ਪੱਨ ਬੱਸਾਂ 6 ਅਤੇ 7 ਨੂੰ ਬੰਦ ਦੇਖਣ ਨੂੰ ਮਿਲੀਆਂ, ਜਿੱਥੇ ਕਿ ਲੰਬੇ ਸਮੇਂ ਤੋਂ ਲਟਕਦੀਆਂ ਆ ਰਹੀਆਂ ਮੰਗਾਂ, ਕੱਚੇ ਮੁਲਾਜ਼ਮਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੋ ਰਹੀਆਂ, ਜਿਸ ਨੂੰ ਲੈ ਕੇ ਕੱਚੇ ਮੁਲਾਜ਼ਮਾਂ ਵੱਲੋਂ ਹੜਤਾਲ ਕੀਤੀ ਗਈ ਹੈ ਅਤੇ 3 ਦਿਨ ਵਾਸਤੇ ਸਟ੍ਰਾਈਕ ਤੇ ਚਲੇ ਗਏ ਨੇ ਕੱਚੇ ਮੁਲਾਜ਼ਮ, ਜਿੱਥੇ ਕਿ ਕੁੱਲ 7000 ਮੁਲਾਜ਼ਮ ਸਟ੍ਰਾਈਕ ਤੇ ਚਲੇ ਗਏ ਨੇ। ਜਿੱਥੇ ਕਿ ਜ਼ਿਲ੍ਹਾ ਤਰਨਤਾਰਨ ਵਿਖੇ ਵੀ ਦੇਖਣ ਨੂੰ ਮਿਲਿਆ ਕਿ ਕੁਝ ਬੱਸਾਂ ਬੰਦ ਨੇ ਤੇ ਕੁਝ ਸੜਕਾਂ ਤੇ ਦੌੜ ਰਹੀਆਂ ਨੇ। ਜਦ ਇਸ ਸੰਬੰਧੀ ਤਰਨਤਾਰਨ ਦੇ ਜੀਐਮ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕੀ ਕਹਿਣਾ ਹੈ ਇਸ ਸੰਬੰਧੀ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਜੀ ਜਸਵਿੰਦਰ ਸਿੰਘ ਚਹਿਲ। ਇਹ ਪੰਜਾਬ ਲੈਵਲ ਦੀ ਹੜਤਾਲ ਹੈ ਜੀ। ਸਾਡੇ 18 ਡਿਪੂ ਪੰਜਾਬ ਰੋਡਵੇਜ਼ ਦੇ ਤੇ 8 ਡਿਪੂ ਪੀਆਰਟੀਸੀ ਦੇ। ਉਹਨਾਂ ਦਾ ਆਪ ਦੇ ਵਿੱਚ ਕੋਲੈਬੋਰੇਸ਼ਨ ਹੈ, ਉਸ ਹਿਸਾਬ ਨਾਲ ਉਹ ਆਪਦੀ ਜਥੇਬੰਦੀ ਤੌਰ ਤੇ ਹੜਤਾਲ ਕੀਤੀ ਹੋਈ ਹੈ ਉਹਨਾਂ ਨੇ।
ਕਿਹਨਾਂ ਮੰਗਾਂ ਨੂੰ ਲੈ ਕੇ?
ਦੇਖੋ ਜੀ, ਇਹ ਡਿਪੂ ਪੱਧਰ ਤੇ ਕੋਈ ਵੀ ਮੰਗ ਨਹੀਂ ਹੈਗੀ, ਇਹਨਾਂ ਦੀ ਸਰਕਾਰ ਪੱਧਰ ਦੀਆਂ ਮੰਗਾਂ ਹੈਗੀਆਂ ਗੀਆਂ ਤੇ ਸਰਕਾਰ ਉਹਨਾਂ ਦੀ ਸੁਣਵਾਈ ਕਰ ਰਹੀ ਹੈ।
ਕੀ ਮੰਗਾਂ ਨੇ?
ਡਿਮਾਂਡ ਦੇਖੋ ਜੀ, ਇੱਕ ਸਾਰਿਆਂ ਨਾਲੋਂ ਇਹਨਾਂ ਦੀ ਡਿਮਾਂਡ ਜਿਹੜੀ ਹੁੰਦੀ ਹੈ ਰੈਗੂਲਰ ਹੋਣ ਦੀ ਹੈ, ਪੱਕੇ ਹੋਣ ਦੀ ਹੁੰਦੀ ਹੈ। ਉਹ ਸਰਕਾਰ ਦੇ ਵਿਚਾਰ ਅਧੀਨ ਹੈਗੀ ਹੈ, ਸਰਕਾਰ ਉਸ ਤੇ ਲਗਾਤਾਰ ਕੰਮ ਕਰ ਰਹੀ ਹੈ ਜੀ। ਉਸ ਹਿਸਾਬ ਨਾਲ ਜਿਹੜਾ ਹੈਗਾ ਇਹਨਾਂ ਦਾ ਇਹ ਆਪਦਾ ਪ੍ਰੋਗਰਾਮ ਉਲੀਕ ਰਿਹਾ, ਪਰ ਸਰਕਾਰ ਇਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਹਰ ਚੀਜ਼ ਦੇ ਵਿੱਚ ਥੋੜਾ ਸਮਾਂ ਲੱਗਦਾ, ਸਮਾਂ ਦਿੱਤਾ ਜਾਵੇ, ਸਰਕਾਰ ਉਸ ਤੇ ਲਗਾਤਾਰ ਕੰਮ ਜਾਰੀ ਹੈ ਉਸ ਸਰਕਾਰ ਦਾ।
ਅੱਜ ਰੋਡਵੇਜ਼ ਤਰਨਤਾਰਨ ਆਪਣੇ ਡਿਪੂ ਦੀਆਂ ਕਿੰਨੀਆਂ ਬੱਸਾਂ ਜਿਹੜੀਆਂ ਬਲੌਕ ਹੋਈਆਂ?
ਸਾਡੇ ਕੋਲੇ ਜਿਹੜੇ ਰੈਗੂਲਰ EMPLOYEE ਹੈ, ਉਹ ਬੱਸਾਂ ਚਲਾ ਰਹੇ ਹੈਗੇ। ਸਾਡੇ 9 ਬੱਸਾਂ ਇਸ ਟਾਈਮ ਰੂਟ ਦੇ ਉੱਤੇ ਤੇ ਅਸੀਂ ਉਹਨਾਂ ਨੂੰ ਕਵਰ ਕਰਾ ਰਹੇ ਹਾਂ। ਜ਼ਿਆਦਾ ਤੋਂ 9 ਬੱਸਾਂ ਨਾਲ ਜ਼ਿਆਦਾ ਤੋਂ ਜ਼ਿਆਦਾ ਟਾਈਮ ਕਵਰ ਕਰਾ ਰਹੇ ਹਾਂ ਕਿ ਲੋਕਾਂ ਨੂੰ ਸਹੂਲਤ ਜ਼ਿਆਦਾ ਤੋਂ ਜ਼ਿਆਦਾ ਅਸੀਂ ਦੇ ਸਕੀਏ, ਕਿ ਤਾਂ ਕਿ ਉਹਨਾਂ ਨੂੰ ਲੋਕਲ ਰੂਟ ਦੇ ਉੱਤੇ ਪਰੇਸ਼ਾਨੀ ਨਾ ਆਵੇ। ਜਿਸ ਤਰ੍ਹਾਂ ਕਿ ਅਸੀਂ ਲੋਕਲ ਰੂਟ ਲਵਾ ਰਹੇ ਹਾਂ, ਜਲੰਧਰ ਤੱਕ ਲਵਾ ਰਹੇ ਹਾਂ, ਅੰਮ੍ਰਿਤਸਰ ਤੱਕ ਲਵਾ ਰਹੇ ਹਾਂ। ਅੰਮ੍ਰਿਤਸਰ ਤੱਕ ਦੀ ਸਵਾਰੀ ਅਸੀਂ ਪਹੁੰਚਦੀ ਕਰਾਂਗੇ ਤੇ ਅੰਮ੍ਰਿਤਸਰ ਤੋਂ ਅੱਗੇ ਅੰਮ੍ਰਿਤਸਰ ਡਿਪੂ 1 ਐਂਡ 2 ਆਪਰੇਟ ਕਰ ਰਿਹਾ, ਜਲੰਧਰ 'ਚ ਸਾਡੇ ਦੋ ਡਿਪੂ ਆਪਰੇਟ ਕਰ ਰਹੇ। ਇਸ ਤਰ੍ਹਾਂ ਸਾਰੇ ਰਲ ਮਿਲ ਕੇ ਸਵਾਰੀਆਂ ਨੂੰ ਜਿੱਥੇ ਜਿੱਥੇ ਵੀ ਜਾਣਾ ਉੱਥੇ ਉੱਥੇ ਪਹੁੰਚਾਇਆ ਜਾ ਰਿਹਾ ਜੀ।
ਤੇ ਸਰ, ਹੜਤਾਲ ਦੀ ਮੰਗਾਂ ਲੈ ਕੇ ਕਰਦੇ ਆ ਨਾ ਕੱਚੇ ਮੁਲਾਜ਼ਮ।
ਹਾਂਜੀ।
ਪਰ ਡਿਪੂ ਨੂੰ ਬੜਾ ਵੱਡਾ ਲਾਸ ਹੁੰਦਾ, ਪੰਜਾਬ ਦੇ ਖਜ਼ਾਨੇ ਨੂੰ ਲਾਸ ਹੁੰਦਾ। ਇਸ ਬਾਰੇ ਤੁਸੀਂ ਵੀ ਸਰਕਾਰ ਨੂੰ ਵੀ ਆਪਣੇ ਵੱਲੋਂ?
ਦੇਖੋ, ਜੇ ਤਾਂ ਆਪਾਂ ਨਾ ਜਿਹੜਾ ਸਟੈਟਿਸਟੀਕਲ ਡਾਟਾ ਵੱਲੋਂ ਦੇ ਤੌਰ ਤੇ ਦੇਖਾਂਗੇ ਤਾਂ ਅਸੀਂ ਇਹ ਨਹੀਂ ਕਹਿੰਦੇ, ਅਸੀਂ ਇਹਨੂੰ ਐਪਰੀਸ਼ੀਏਟ ਨਹੀਂ ਕਰਦੇ ਕਿ ਹੜਤਾਲ ਹੋਣੀ ਚਾਹੀਦੀ ਹੈ, ਨਹੀਂ ਹੋਣੀ ਚਾਹੀਦੀ, ਇਹ ਇੱਕ ਵੱਖਰਾ ਇਸ਼ੂ ਹੈ। ਪਰ ਜਿੱਥੋਂ ਤੱਕ ਲਾਸ ਦੀ ਗੱਲ ਤੁਸੀਂ ਕਰ ਰਹੇ ਹੋ, ਸਵਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਖੱਜਲ ਖੁਆਰੀ ਜ਼ਰੂਰ ਹੁੰਦੀ ਹੈ। ਜੇ ਕਿਸੇ ਨੇ ਪੇਪਰ ਦੇਣ ਜਾਣਾ, ਕਿਸੇ ਨੇ ਆਪਣੀ ਡਿਊਟੀ ਤੇ ਜਾਣਾ ਜਾਂ ਬੱਚਿਆਂ ਨੇ ਜਾਣਾ, ਸਕੂਲਾਂ ਦੇ ਵਿੱਚ ਜਾਣਾ, ਉਹਨਾਂ ਨੂੰ ਪਰੇਸ਼ਾਨੀ ਜ਼ਰੂਰ ਹੁੰਦੀ ਹੈ। ਜੇਕਰ ਅਸੀਂ ਪ੍ਰੋਫਿਟ ਲਾਸ ਦੀ ਇੱਕ ਸਟੈਟਿਸਟੀਕਲ ਉਸ ਦੇ ਵਿੱਚ ਕਰੀਏ ਤਾਂ ਸਾਡੇ ਕੋਲ ਜ਼ਿਆਦਾ ਲਾਸ ਦੀ ਉਹ ਨਹੀਂ ਹੁੰਦੀ, ਕਿਉਂਕਿ ਸਾਡਾ ਤੇਲ ਦੀ ਬਚਤ ਹੈ, ਸਾਡਾ ਜਿਹੜਾ ਹੈਗਾ ਟੋਲ ਬਚਦਾ ਹੈ, ਇਸ ਤਰ੍ਹਾਂ ਸਾਡੀ ਜਿਹੜੀ ਡੈਪਰੀਸ਼ੀਏਸ਼ਨ ਆ ਉਹ ਵੀ ਬਚਦੀ ਹੈ। ਪਰ ਹਾਂ, ਇਸ ਦੇ ਨਾਲ ਨਾਲ ਆਪਾਂ ਕਿਉਂਕਿ ਇੱਕ ਸਰਕਾਰੀ ਅਦਾਰਾ ਹੈ, ਸਰਕਾਰੀ ਅਦਾਰੇ ਦੇ ਨਾਲ ਨਾਲ ਇਹ ਵੈਲਫੇਅਰ ਦਾ ਵੀ ਇੱਕ ਅਦਾਰਾ ਹੈ ਕਿ ਲੋਕਾਂ ਨੂੰ ਵੈਲਫੇਅਰ ਲਈ ਜਿਹੜਾ ਹੈਗਾ ਚੱਲਦਾ, ਸਹੂਲਤ ਵਾਸਤੇ, ਸਹੂਲਤਾਂ ਦੇਣ ਵਾਸਤੇ ਚਲਾਇਆ ਗਿਆ। ਇੱਥੇ ਪ੍ਰੋਫਿਟ ਲਾਸ ਦੀ ਗੱਲ ਨਹੀਂ ਆਉਂਦੀ, ਪਰ ਇਹ ਤੁਹਾਡੇ ਤਾਂ ਧਿਆਨ ਦੇ ਵਿੱਚ ਲਿਆਂਦਾ ਕਿ ਜਿਹੜਾ ਲੋਕਾਂ ਦੀ ਖੱਜਲ ਖੁਆਰੀ ਜ਼ਰੂਰ ਹੁੰਦੀ ਹੈਗੀ, ਪਰ ਜੇਕਰ ਅਸੀਂ ਪ੍ਰੋਫਿਟ ਲਾਸ 'ਚ ਪਈਏ, ਉਹਦੇ 'ਚ ਜ਼ਿਆਦਾ ਅਸਰ ਨਹੀਂ ਪਏਗਾ ਜੀ।
ਜਿੱਦਾਂ ਸਰ ਪੰਜਾਬ ਸਰਕਾਰ, ਪੰਜਾਬ ਆਮ ਆਦਮੀ ਪਾਰਟੀ ਬਣਨ ਤੋਂ ਪਹਿਲਾਂ ਕੋਈ ਬੱਸਾਂ ਦੀ ਆਪਣੀ ਸ਼ਾਰਟੇਜ ਸੀ, ਪਰ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਕਿੰਨੀਆਂ ਨਵੀਂ ਬੱਸਾਂ ਆਈਆਂ ਇਹਦੇ ਵਿੱਚ?
ਦੇਖੋ ਜੀ, ਬੱਸਾਂ ਜਿਹੜਾ ਅਲਾਟ ਆਇਆ ਸੀ, ਪਹਿਲਾਂ ਨਵੀਆਂ ਬੱਸਾਂ ਦਾ ਆਇਆ ਸੀ, ਪਰ ਹੁਣ ਸਰਕਾਰ, ਤੁਸੀਂ ਸਾਡੇ ਮੰਤਰੀ ਸਾਹਿਬ ਦਾ ਵੀ ਬਿਆਨ ਦੇਖਿਆ ਹੋਣਾ ਕਿ ਨਵੀਆਂ ਬੱਸਾਂ ਪਾਉਣ ਦੀ ਤਜਵੀਜ਼ ਜਿਹੜੀ ਸਰਕਾਰ ਪੱਧਰ ਤੇ ਚੱਲ ਰਹੀ ਹੈ ਬੜੇ ਹਾਈ ਲੈਵਲ ਤੇ, ਤੇ ਬਹੁਤ ਜਲਦੀ ਨਵੀਆਂ ਬੱਸਾਂ ਆਉਣ ਦੀ ਉਮੀਦ ਹੈ ਜੀ ਇਹਦੇ ਵਿੱਚ।
ਕਿਸ ਤਰ੍ਹਾਂ ਨੀਤੀਆਂ ਲੱਗਦੀਆਂ ਆਮ ਆਦਮੀ ਪਾਰਟੀ ਦੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਤੇ ਬੜਾ ਸੁਧਾਰ ਆ ਰਿਹਾ ਹੈਗਾ ਹਰੇਕ ਫੀਲਡ ਦੇ ਵਿੱਚ। ਤੇ ਮੈਂ ਪਾਰਟਿਕੂਲਰਲੀ ਆਪਣੇ ਡਿਪਾਰਟਮੈਂਟ ਦੀ ਗੱਲ ਕਰੂੰਗਾ ਕਿ ਬੜਾ ਸੁਧਾਰ ਹੈਗਾ ਇਹਦੇ ਵਿੱਚ, ਅਸੀਂ ਕਰ ਰਹੇ ਹਾਂ। ਸਾਡੇ ਮਾਨਯੋਗ ਮੁੱਖ ਮੰਤਰੀ ਜੀ, ਮਾਨਯੋਗ ਟਰਾਂਸਪੋਰਟ ਮੰਤਰੀ ਸ਼੍ਰੀ ਲਾਲਜੀਤ ਸਿੰਘ ਭੁੱਲਰ ਜੀ ਦੀ ਅਗਵਾਈ ਹੇਠ ਸਾਡੇ ਡਾਇਰੈਕਟਰ ਸਾਹਿਬ ਸਾਨੂੰ ਸਮਾਂ-ਸਮੇਂ ਤੇ ਸੇਧ ਦਿੰਦੇ ਆ। ਜਿਹੀ ਜਿਹੀ ਸਾਨੂੰ ਯੋਗ ਅਗਵਾਈ ਉਹਨਾਂ ਵੱਲੋਂ ਮਿਲਦੀ ਹੈ, ਅਸੀਂ ਉਹਦੀ ਪ੍ਰਸ਼ੰਸਾ ਕਰਦੇ ਹਾਂ।
ਜ਼ਿਆਦਾਤਰ ਸਰ ਜੇ ਦੇਖਣ 'ਚ ਆਇਆ ਕਿ ਖਬਰਾਂ ਜਿਹੜੀਆਂ ਲੱਗੀਆਂ ਵੀ 6 ਤੇ 7 ਤੱਕ ਲੱਗੀਆਂ, ਜਿਹੜੀਆਂ ਨਹੀਂ ਗੱਡੀਆਂ ਜਿਹੜੀਆਂ ਸੜਕਾਂ ਤੇ ਨਹੀਂ ਦੌੜਦੀਆਂ, ਪਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਲੋਕਾਂ ਨੂੰ?
ਦੇਖੋ ਜੀ, ਜਿਹੜੀਆਂ ਸਰਵਿਸ, ਜੇ ਤਾਂ ਤੁਸੀਂ ਕੁੱਲ ਮਿਲਾ ਕੇ ਤੁਸੀਂ ਦੇਖੋਗੇ, ਅੱਜ ਦੇ ਰਿਜ਼ਲਟ ਆ ਪਏ ਹੈ। ਸਾਡੀ ਜਿਹੜੀ ਸ਼ਡਿਊਲ ਮਾਈਲੇਜ ਹੈ ਇਸ ਡਿਪੂ ਦੀ, ਲਗਭਗ 17,500 ਕਿਲੋਮੀਟਰ ਸ਼ਡਿਊਲ ਮਾਈਲੇਜ ਹੈ। ਪਰ ਮੈਂ ਤੁਹਾਨੂੰ ਇਹ ਰਿਜ਼ਲਟ ਦਿਖਾ ਦਿੰਦਾ, ਹੁਣੀ ਕਾਪੀ ਵੀ ਮੈਥੋਂ ਲੈ ਕੇ ਜਾਇਓ। ਅਸੀਂ ਕੱਲ ਮੈਨੂੰ ਲੱਗਦਾ ਕਿ 9000 ਕਿਲੋਮੀਟਰ ਕਵਰ ਕੀਤੇ ਆ। 9000 ਕਿਲੋਮੀਟਰ ਅਸੀਂ ਕੱਲ ਸਾਡਾ ਆਇਆ। ਇਹਦਾ ਮਤਲਬ ਸਾਡੇ ਮਿਸ ਤਾਂ ਹੋਏ ਆ, ਪਰ ਅਸੀਂ ਲੋਕਾਂ ਨੂੰ ਸਹੂਲਤ ਲਗਾਤਾਰ ਜਿੰਨੀ